ਗੱਲ ਚਰਨ ਘਟ ਵਾਲੇ ਮਸਲੇ ਤੋਂ ਸ਼ੁਰੂ ਹੁੰਦੀ ਹੈ। ਜੱਸੀ ਦੀ ਵੀਡੀਓ ਤੇ ਆ ਕੇ ਖਤਮ ਹੋ ਜਾਂਦੀ ਆ। ਫਿਰ ਕਈ ਬੱਚਿਆਂ ਨੇ ਸਾਡੇ ਤੱਕ ਪਹੁੰਚ ਕੀਤੀ। ਹੁਣ ਆਉਂਦੀ ਆ ਗੱਲਬਾਤ ਇਹਨਾਂ ਦੀ ਪੰਜ ਥਰੀ ਕਲੇ ਇਕੱਠ ਤੇ ਜਿਹੜਾ ਅੱਜ ਇਕੱਠ ਹੋਇਆ। ਹਾਲਾਂਕਿ ਅਸੀਂ ਵੀ ਉੱਥੇ ਨੇੜੇ ਤੇੜੇ ਸੀ। ਪਹਿਲਾਂ ਤਾਂ ਰਾਤ ਦਾ ਸੀ ਇਕੱਠ ਦੇ ਵਿੱਚ ਜਾਣ ਦਾ। ਐਡੇ ਡਰੂ ਬੰਦੇ ਨਹੀਂ ਹੈਗੇ ਅਸੀਂ ਬਾਬਿਆ। ਲਖਿਆ ਐਡੇ ਡਰੂ ਬੰਦਾ ਨਹੀਂ ਹੈ ਮੈਂ ਵੀ ਜਿਹੜਾ ਜੇ ਤੂੰ ਕਵੇਂ ਤੁਹਾਡੇ ਚੋਂ ਵੀ ਇੱਕ ਬਾਬੇ ਨੇ ਬੋਲਿਆ ਸੀ ਵੀ ਉਹ ਇੱਥੇ ਆ ਕੇ ਦਿਖਾਵੇ। ਹੇ ਹੇ ਪੁੱਲ ਜੋ ਤੁਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸਕਰ ਦਾ ਸਾਬ ਚੜ੍ਹਦੀ ਕਲਾ ਦੇ ਵਿੱਚ ਹੋਗੇ ਚੋਪੇ ਇਸ ਕਰਕੇ ਨਹੀਂ ਸੀਗੇ ਵੀ ਸਾਡੇ ਕੋਲੇ ਕੋਈ ਗੱਲ ਰੱਖਣ ਨੂੰ ਗੱਲ ਨਹੀਂ ਹੈ ਜਾਂ ਸਾਡੇ ਕੋਲੇ ਪਾਉਣ ਨੂੰ ਵੀਡੀਓ ਨਹੀਂ ਹੈਗੀਆਂ ਜਾਂ ਫੋਟੋਆਂ ਨਹੀਂ ਹੈਗੀਆਂ ਚੋਪੇ ਇਸ ਕਰਕੇ ਸੀ ਸਾਨੂੰ ਕਈ ਇਦਾਂ ਦੇ ਸਿੰਘਾਂ ਦੇ ਵੀ ਫੋਨ ਆਏ ਪਰਿਵਾਰਾਂ ਦੇ ਫੋਨ ਵੀ ਆਏ ਵੀ ਭਾਈ ਸਾਹਿਬ ਵੀ ਜਿਹੜੀ ਗੱਲਬਾਤ ਸੀ ਉਹ ਤੁਸੀਂ ਕੀਤੀ ਤੇ ਇਹਨੂੰ ਆਪਾਂ ਜਿਆਦਾ ਲਮਕਾਈਏ ਨਾ ਤੇ ਇਸ ਚੀਜ਼ ਨੂੰ ਰੋਕ ਕੇ ਜੇ ਤੁਸੀਂ ਕੋਈ ਕਾਰਵਾਈ ਕਰਨੀ ਹੋਈ ਹੋ ਤੁਸੀਂ ਕਰ ਦਿਓ ਇਦਾਂ ਆਪਾਂ ਵਾਰ-ਵਾਰ ਇਹਨਾਂ ਨੂੰ ਨਾ ਕਰੀਏ ਇੱਕ ਬੀਬੀ ਦੀ ਅਮਰਤਧਾਰੀ ਬੀਬੀ ਜਿਹਦੇ ਕੇਸ ਕੀ ਸਜਾਈ ਹੋਈ ਆ ਉਹਦੀ ਇੱਕ ਵੀਡੀਓ ਵਾਇਰਲ ਹੁੰਦੀ ਆ ਸਾਰੇ ਆ ਪੇਜਾਂ ਤੇ ਤੇ ਪ੍ਰੈਸ ਚੈਨਲਾਂ ਤੇ ਉਹਦੇ ਲੋ ਉਹਦੇ ਲੋ ਇਲਜ਼ਾਮ ਲਾਏ ਜਾਂਦੇ ਲੱਖੇ ਬਾਬੇ ਤੇ ਵੀ ਇਹ ਨੇ ਉੱਥੇ ਆ ਕੁਛ ਕੀਤਾ ਉਹਨੇ ਮੱਛੀਆਂ ਖਾਧੀਆਂ ਏਦਾਂ ਉਹਦਾਂ ਦੀਆਂ ਗੱਲਾਂ ਬਾਤਾਂ ਹੋਈਆਂ ਤੇ ਬਕਾਇਦਾ ਬੀਬੀ ਨੇ ਮੇਰਾ ਨਾਂ ਲਿਆ ਵੀਡੀਓ ਦੇ ਵਿੱਚ ਵੀ ਅਮਰਤਪਾਲ ਸਿੰਘ ਮੈਹਰੋ ਤੱਕ ਪਹੁੰਚਦੀ ਕਰਨੀ ਚਾਹੁੰਨੀ ਵੀਡੀਓ ਮੈਂ ਉਸ ਵੀਡੀਓ ਦੇ ਉੱਤੇ ਕੋਈ ਗੱਲਬਾਤ ਨਹੀਂ ਕੀਤੀ ਸਿਰਫ ਵੀਡੀਓ ਪਾ ਕੇ ਜਰੂਰ ਕਿਹਾ ਸੀ ਮੇਰੇ ਤੱਕ ਪਹੁੰਚ ਕੇ ਕਿਉਂਕਿ ਮੈਨੂੰ ਭੇਜ ਬਹੁਤ ਜਾਣੇ ਰਹੇ ਸੀ ਮੈਂ ਕਿਹਾ ਵੀ ਪਹੁੰਚ ਗਈ ਮੇਰੇ ਤੱਕ ਇੰਨਾਂ ਸਾਰੀਆਂ ਵੀਡੀਓ ਦੇ ਵਿੱਚ ਮੈਂ ਕੋਈ ਇਹ ਨਾ ਤੇ ਇਲਜ਼ਾਮ ਲਾਇਆ ਹੋਵੇ ਤਾਂ ਦੱਸੋ ਮੈਂ ਉਹ ਗੱਲਾਂ ਕੀਤੀਆਂ ਜਿਹੜੀਆਂ ਵਾਪਰ ਚੁੱਕੀਆਂ ਨੇ ਗੱਲ ਚਰਨ ਘਟ ਵਾਲੇ ਮਸਲੇ ਤੋਂ ਸ਼ੁਰੂ ਹੁੰਦੀ ਆ ਜੱਸੀ ਦੀ ਵੀਡੀਓ ਤੇ ਆ ਕੇ ਖਤਮ ਹੋ ਜਾਂਦੀ ਆ ਫੇਰ ਕਈ ਬੱਚਿਆਂ ਨੇ ਸਾਡੇ ਤੱਕ ਪਹੁੰਚ ਕੀਤੀ ਹੁਣ ਆਉਂਦੀ ਆ ਗੱਲਬਾਤ ਇਹਨਾਂ ਦੀ ਪੰਜ 3 ਕਲੇ ਕੱਠ ਤੇ ਜਿਹੜਾ ਅੱਜ ਕੱਠ ਹੋਇਆ ਹਾਲਾਂਕਿ ਅਸੀਂ ਵੀ ਉੱਥੇ ਨੇੜੇ ਤੇੜੇ ਸੀ ਪਹਿਲਾਂ ਤਾਂ ਰਾਤ ਦਾ ਸੀ ਕੱਠ ਦੇ ਵਿੱਚ ਜਾਣ ਦਾ ਐਡੇ ਡਰੂ ਬੰਦੇ ਨਹੀਂ ਹੈਗੇ ਅਸੀਂ ਪਾਪਿਆ ਲੱਖਿਆ ਇਹਦੇ ਡਰੂ ਬੰਦਾ ਨਹੀਂ ਹੈ ਮੈਂ ਵੀ ਜਿਹੜਾ ਜੇ ਤੂੰ ਕਵੇਂ ਤੁਹਾਡੇ ਚੋਂ ਵੀ ਇੱਕ ਬਾਬੇ ਨੇ ਬੋਲਿਆ ਸੀ ਵੀ ਉਹ ਇੱਥੇ ਆ ਕੇ ਦਿਖਾਵੇ ਇਹ ਭੁੱਲ ਜਾਓ ਤੁਸੀਂ ਮੈਂ ਜੋ ਗੱਲ ਵੀ ਕੀਤੀ ਆ ਗਰਾਊਂਡ ਲੈਵਲ ਤੇ ਰਹਿ ਕੇ ਕੀਤੀ ਆ ਤੇ ਮੈਨੂੰ ਮੌਤ ਮੂਤ ਦਾ ਡਰ ਨਹੀਂ ਹੈ ਕਿ ਵੀ ਜੇ ਤੁਸੀਂ ਇਹ ਸਾਧ ਸਾਰੇ ਇਕੱਠੇ ਹੋ ਕੇ ਕਹਿ ਦੋਗੇ ਵੀ ਮੈਹਰੋਂ ਵਾਲਾ ਸਾਡੇ ਸਾਹਮਣੇ ਆ ਕੇ ਟੱਕ ਨਹੀਂ ਸਕਦਾ ਮੈਂ ਤਾਂ ਤੁਹਾਨੂੰ ਪੁੱਛਦਾ ਵੇ ਲਖਿਆ ਤੂੰ ਤਾਂ ਸੁਨੇਹਾ ਬਾਬੇ ਜੋਨੀ ਰਾਹੀਂ ਇਹ ਪਹੁੰਚਦਾ ਕੀਤਾ ਸੀ ਵੀ ਮੇਰੇ ਵਾਲਿਆਂ ਨੂੰ ਕਹਦੇ ਭਾਣ ਭਾਜਦਾਂ ਵਾਣ ਇੱਕੋ ਜਿਹੇ ਹੁੰਦੇ ਆ ਤੇ ਫਿਰ ਆ ਆਪਣੇ ਵਾਣ ਦੇ ਵਿੱਚ ਪੁਲਿਸ ਤੇ ਦੂਜੇ ਬਾਬੇ ਕਿਹਨੇ ਵਾੜ ਲੇ ਬਈ ਵਾਣ ਇੱਕੋ ਜੇ ਹੋ ਸਕਦੇ ਤੈਨੂੰ ਕਿਹਾ ਸੀ ਨਾ ਨਸਲ ਦਾ ਫਰਕ ਆ ਆ ਵੇਖ ਲੈ ਮੈਂ ਤਾਂ ਕੱਲਾ ਹੀ ਸੀਗਾ ਕੱਲਾ ਹੈਗਾ ਕੱਲਾ ਹੀ ਰਹੂੰਗਾ ਤੇ ਯਾਰ ਤੂੰ ਦੂਜੇ ਵਿੱਚ ਕਿਉਂ ਵਾੜ ਲੇ ਨਾਲੇ ਪੁਲਿਸ ਵਾੜ ਲਈ ਵਿੱਚ ਹੁਣ ਪੁਲਿਸ ਨੂੰ ਕਹਿਤਾ ਵੀ ਇਹਦੇ ਤੇ ਕਾਰਵਾਈ ਕਰੋ ਉਹ ਵਿੱਚ ਬਾਬਾ ਬਲਵੀਰ ਸਿੰਘ ਵੀ ਬੋਲੀ ਜਾਂਦਾ ਵੀ ਕਹੀ ਜਾਂਦਾ ਵੀ ਜਿਵੇਂ ਚੰਦੂ ਦੇ ਪਤਾ ਨਹੀਂ ਕੀ ਨਕੇਲ ਪਾ ਕੇ ਜਾਂ ਕਿ ਉਹਨੂੰ ਬੰਨ ਕੇ ਲਿਆਂਦਾ ਸੀ ਅਸੀਂ ਆਪਦੀ ਕਾਰਵਾਈ ਕਰਾਂਗੇ ਬਾਬਾ ਬਲਵੀਰ ਸਿੰਘ ਜੀ ਆਪਣਾ ਇਹ ਮਸਲਾ ਨਹੀਂ ਹੈਗਾ ਆਪਣਾ ਸਿਸਟਮ ਨਹੀਂ ਹੈ ਇਹ ਜੇ ਬਹੁਤ ਹੀ ਇਦਾਂ ਦੀ ਕੋਈ ਗੱਲਬਾਤ ਹੈ ਵੇਖੋ ਮੇਰਾ ਇਹਨਾਂ ਨਾਲ ਚੱਲ ਰਿਹਾ ਵਾ ਮੈਨੂੰ ਇੱਧਰ ਹੀ ਰਹਿਣ ਦੋ ਜੇ ਇਦਾਂ ਦੀ ਗੱਲਬਾਤ ਹੈ ਤੁਸੀਂ ਵੀਡੀਓ ਪਾ ਕੇ ਨਾਨਕ ਸਰ ਦੇ ਤੇ ਤੁਸੀਂ ਇਹ ਗੱਲਬਾਤ ਕਹਿ ਦਿਓ ਇਹ ਪ੍ਰਸ਼ਾਸਨ ਇਸ ਚੱਕਰ 'ਚੋਂ ਬਾਹਰ ਹੋ ਜੇ ਵੀ ਅਸੀਂ ਮੈਹਰੋ ਵਾਲੇ ਨੂੰ ਵੇਖਾਂਗੇ ਤੇ ਫਿਰ ਆਪਾਂ ਆਪਦਾ ਹੀ ਕੰਮ ਚੱਲੂਗਾ ਆਪਣਾ ਫਿਰ ਵੇਖਾਂਗੇ ਕਿਹੜੇ ਭਾਵੇਂ ਕਦੀ ਆ ਇਹ ਗੱਲਾਂ ਕਹਿਣੀਆਂ ਬਹੁਤ ਸੌਖੀਆਂ ਆ ਬਾਬਾ ਜੀ ਸਟੇਜਾਂ ਤੋਂ ਵੀ ਬੰਨ ਕੇ ਲੈ ਜਾਾਂਗੇ ਸੰਗਲਾ ਲਾ ਕੇ ਇੱਥੇ ਲਿਆਵਾਂਗੇ ਇਹਨਾਂ ਤੋਂ ਮਾਫੀ ਮੰਗਾਵਾਂਗੇ ਇਹ ਇਹ ਨਹੀਂ ਹੋ ਸਕਦਾ ਕਦੇ ਜ਼ਿੰਦਗੀ ਦੇ ਵਿੱਚ ਵੀ ਮੈਂ ਇਥੋਂ ਜ਼ਿੰਦਗੀ 'ਚ ਗਲਤੀ ਹੋਈ ਮੈਂ ਸੰਗਤ ਤੋਂ ਮਾਫੀ ਜ਼ਰੂਰ ਮੰਗ ਸਕਦਾ ਤੇ ਜੇ ਤੁਸੀਂ ਕਹਿੰਦੇ ਤੁਸੀਂ ਮੈਨੂੰ ਸੰਗਲ ਸੰਗਲਣਾ ਬੰਨ ਕੇ ਲੈ ਜਾਓਗੇ ਤੇ ਨਾਨਕ ਸਰਿਆਂ ਦੇ ਪੈਰਾਂ 'ਚ ਸੈੱਡ ਦੋਗੇ ਇਹ ਕੋਈ ਹੋਰ ਜੜਮ ਜੁੜਮ ਦੀ ਗੱਲਬਾਤ ਆ ਖੂਖਤੀ ਹੋਣੀ ਉਹ ਵੀ ਸੁਪਨੇ ਦੇ ਵਿੱਚ ਤੁਸੀਂ ਇਹ ਨਹੀਂ ਹੋ ਸਕਦੀ ਮਾਰ ਸਕਦੇ ਤੁਸੀਂ ਮੈਨੂੰ ਮਾਰ ਸਕਦੇ ਆ ਹੋਰ ਤੁਸੀਂ ਬੰਨ ਕੇ ਲੈ ਜਾਓਗੇ ਤੁਸੀਂ ਮੇਰੇ ਤੋਂ ਮਾਫੀ ਮੁਗਵਾ ਲੋਗੇ ਤੁਸੀਂ ਤਾਂ ਮੈਨੂੰ ਐਂ ਚੇਂਜ ਚ ਕਰਕੇ ਵੱਡ ਵੀ ਤਾਂ ਉਹ ਨਾ ਤੇ ਤਾਂ ਵੀ ਮੇਰੇ ਕਿਸੇ ਰੋਮ ਦੇ ਵਿੱਚੋਂ ਮਾਫੀ ਦੀ ਆਵਾਜ਼ ਨਹੀਂ ਆਉਣੀ ਇਹਨਾਂ ਦੇ ਪ੍ਰਤੀ ਉਦੋਂ ਮੈਂ ਸੰਗਤ ਕਰਕੇ ਚੁੱਪ ਹੋ ਗਿਆ ਵੀ ਗੁਰੂ ਘਰਾਂ ਦੀ ਤੇ ਸਿੱਖਾਂ ਦੀ ਨਿੰਦਿਆ ਹੁੰਦੀ ਹੈ ਵੀ ਜਦੋਂ ਅਸੀਂ ਸਿੰਘਾਂ ਨੇ ਸਾਨੂੰ ਬੱਚਿਆਂ ਨੇ ਕਿਹਾ ਵੀ ਅਸੀਂ ਸਾਹਮਣੇ ਨਹੀਂ ਆ ਸਕਦੇ ਤੇ ਵੈਸੇ ਧਾਰਮਿਕ ਤੌਰ ਤੇ ਤੁਹਾਨੂੰ ਦੱਸਦਾ ਵੀ ਇਹਨਾਂ ਦੇ ਉੱਥੇ ਸਥਾਨਾਂ ਤੇ ਇੱਕ ਕਰਮ ਹੋਇਆ ਤੇ ਕਸੂਰਵਾਰਾਂ ਤੇ ਇਹਨਾਂ ਤੇ ਕਾਰਵਾਈ ਕਰਨੀ ਹੈ ਤੇ ਉਹ ਅਸੀਂ ਕਰਾਂਗੇ ਜਰੂਰ ਕਿੰਨੀਆਂ ਪ੍ਰਭਾਸ਼ਾ ਦਿੱਤੀਆਂ ਚਰਨ ਘਟ ਵਾਲੇ ਮਸਲੇ ਦੇ ਵਿੱਚ ਚਾਰ ਬੀਬੀਆਂ ਸਾਹਮਣੇ ਆਈਆਂ ਵਿੱਦ ਪ੍ਰੂਫ ਦਿੱਤੇ ਆ ਜਸੀ ਨੇ ਉਹ 8 ਸਾਲ ਦੇ ਬੱਚੇ ਨਾਲ ਇੱਕ ਕਰਮ ਕੀਤਾ ਵਾ ਕਮਰੇ ਦੇ ਵਿੱਚ ਬਾੜ ਕੇ ਵਿੱਦ ਪ੍ਰੂਫ ਵੀਡੀਓ ਪਈ ਆ ਫਿਰ ਕਿੰਨੇ ਬੱਚੇ ਜੱਸੀ ਵਾਲੇ ਕੇਸ ਚ ਸਾਹਮਣੇ ਆਏ ਆ ਫਿਰ ਇੱਕ ਬੀਬੀ ਆ ਜਿਹੜੀ ਹੋਰ ਸਿੰਘਾਂ ਨੇ ਉਥੇ ਜਗਰਾਵ ਮੋਰਚਾ ਲਾ ਕੇ ਪਰਚਾ ਦਰਜ ਕਰਾਇਆ ਸੀ ਉਹਨਾਂ ਦੇ ਪਰਿਵਾਰ ਦੀ ਰੈਕੀ ਕਰਵਾਈ ਹੈ ਤੁਸੀਂ ਨਾਨਕ ਸਰਿਆਂ ਨੇ ਮਾਰਨ ਵਾਸਤੇ ਫਿਰ ਇੱਕ ਹੋਰ ਬੱਚਾ ਸਾਹਮਣੇ ਆਇਆ ਸੀ ਇੱਕ ਬੰਦੇ ਨੇ ਸਾਨੂੰ ਛੋਟੇ ਬਾਰੇ ਗੱਲਬਾਤ ਕੀਤੀ ਤਾਂ ਛੋਟੀਆਂ ਗੱਡੀਆਂ ਸਾਹਮਣੇ ਉਹਨਾਂ ਦੇ ਘਰ ਮੁਰੇ ਖੜਗੀਆਂ ਸੀਗੀਆਂ ਵੀ ਆ ਤ ਪਾਲਿਆ ਨਹੀਂ ਥਿਹਾਣਾ ਜੇ ਮੈਂ ਰੌਲੇ ਨੂੰ ਕੋਈ ਗੱਲ ਦੱਸੀ ਮੈਂ ਤਿੰਨ ਮੁਖੀਆਂ ਦਾ ਵੇਰਵਾ ਦਿੱਤਾ ਸੀ ਤਿੰਨ ਮੁਖੀਆਂ ਤੇ ਇਲਜ਼ਾਮ ਨਹੀਂ ਸੀ ਲਾਏ ਘਾਲੇ ਤੇ ਲਾਏ ਆ ਘਾਲਾ ਨਸ਼ਾ ਵੇਚਦਾ ਸੀ ਘਾਲੇ ਦੇ ਉੱਤੇ ਸ਼ਰਾਬ ਦੇ ਵਿੱਚੋਂ ਘਾਲੇ ਦਾ ਸਕਾ ਭਾਣ ਜਾ ਰਵੇਸ਼ ਜਿਹੜਾ ਉਹ ਫੜਿਆ ਗਿਆ ਸੀਗਾ ਰਾਣੂ ਵਾਲੇ ਸਰਪੰਚ ਦੇ ਨਾਲ ਤੁਸੀਂ ਮੈਂ ਮੈਂ ਇਲਜ਼ਾਮ ਕਿਹਦੇ ਤੇ ਲਾਤੇ ਮੈਂ ਤਾਂ ਤੁਹਾਡੇ ਸਿਸਟਮ ਤੇ ਲਾਏ ਆ ਤੇ ਉਹ ਇਲਜ਼ਾਮ ਥੋੜੀ ਉਹ ਤਾਂ ਹਕੀਕਤਾਂ ਸੱਚੀਆਂ ਆ ਤੁਸੀਂ ਬੀਬੀ ਤੇ ਕਾਰਵਾਈ ਕਰਨੀ ਕਰੋ ਉਹਨੇ ਇਲਜ਼ਾਮ ਲਾਇਆ ਉਹ ਸੱਚੀ ਝੂਠੀ ਹੋਊਗੀ ਭਾਈ ਉਹ ਜਾਣੇ ਤੁਸੀਂ ਜਾਣੇ ਤੁਹਾਡਾ ਕੰਮ ਜਾਣੇ ਉਹਨੇ ਦਾ ਮੇਰਾ ਨਾਮ ਲਿਆ ਮੈਂ ਚਲੋ ਇਹ ਕਹਤਾ ਮੇਰੇ ਤੱਕ ਪਹੁੰਚ ਗਈ ਮੈਂ ਤਾਂ ਉਹਦੇ ਬਾਰੇ ਸਵਾਲ ਹੀ ਨਹੀਂ ਖੜਾ ਕੀਤਾ ਤੁਹਾਡੇ ਕੋਲੇ ਬਾਬਾ ਜੀ ਤੇ ਤੁਸੀਂ ਤੁਹਾਨੂੰ ਇਹ ਹੁਣ ਸੰਗਤ ਨੂੰ ਮੈਂ ਕੁਝ ਗੱਲਾਂ ਕਹਿਣੀਆਂ ਪੰਜਾਬ ਦੇ ਵਿੱਚ ਇਹਨਾਂ 24 ਸਾਲਾਂ ਦੇ ਵਿੱਚ ਘੱਟੋ ਘੱਟ 300 ਤੋਂ ਵੱਧ ਬੇਅਦਬੀ ਹੋ ਗਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਉਹ ਬੇਅਦਬੀ ਅੱਗਾ ਵੀ ਲਾਈਆਂ ਗੀਆਂ ਗੁਰੂਗਰਾ ਸਾਹਿਬ ਗਲੀਆਂ 'ਚ ਵੀ ਸਿੱਟਿਆ ਗਿਆ ਨਾਲੀਆਂ 'ਚ ਵੀ ਸਿੱਟਿਆ ਗਿਆ ਰੂੜੀਆਂ 'ਚ ਵੀ ਦੱਬਿਆ ਗਿਆ ਬਲੇਟ ਮਾਰ ਕੇ ਅੰਗ ਪਾੜੇ ਗਏ ਪੈਨ ਮਾਰ ਕੇ ਖਰਾਬ ਕੀਤੇ ਗਏ ਗੁਰੂਗਰਾ ਸਾਹਿਬ ਨੂੰ ਲੱਤਾਂ ਮਾਰੀਆਂ ਗਈਆਂ ਪਰ ਸੰਤ ਸਮਾਜ ਇਕੱਠਾ ਨਹੀਂ ਹੋਇਆ ਸੰਤ ਸਮਾਜ ਨੇ ਕਾਲ ਨਹੀਂ ਕੀਤੀ ਇਕੱਠੇ ਹੋ ਜੋ ਸੰਤ ਸਮਾਜ ਦੀ ਸਟੇਜ ਦਿਖਾਓ ਮੈਨੂੰ ਕਿਹੜੀ ਹੈ 24 ਸਾਲਾਂ ਦੇ ਵਿੱਚ ਇਹਨਾਂ ਦੀ ਸਾਰੇ ਇਕੱਠੇ ਹੋਏ ਹੁਣ ਉਦੋਂ ਤਾਂ ਤੁਸੀਂ ਕਿਹਾ ਨਹੀਂ ਬਾਬਾ ਬਲਵੀਰ ਸਿੰਘ ਜੀ ਬੇਇੱਜ਼ਤੀ ਕਰਨ ਵਾਲੇ ਦੇ ਨੱਕ ਚ ਨਕੇਲ ਪਾਰ ਕੇ ਬੰਨ ਕੇ ਕਦ ਤੱਕ ਸਰ ਤੇ ਲੈ ਆਵਾਂਗੇ ਤੇ ਉਹ ਜਿੰਨੀ ਕਿ ਸਾਨੂੰ ਸੂਝ-ਬੂਝ ਸੀ ਆਸ਼ਿਆ ਸੱਤਾਸਾਲਾ ਚ ਆਪਾਂ ਤਾਂ ਵੰਗਾ ਰਿਆ ਤਸੋ ਅੱਜ ਜਦੋਂ ਆ ਪਿੱਛੇ ਮਹੀਨਾ ਪਹਿਲੋਂ ਗੁਰਪੁਰਬ ਤੇ ਉਹ ਮਹਾਰਾਸ਼ਟਰ ਵਾਲੀ ਸਾਈਡ ਜਦੋਂ ਨਕਲੀ ਇੱਕ ਬੀਬੀ ਗੁਰਨਾਨਕ ਦੇਵ ਜੀ ਮਹਾਰਾਜ ਦਾ ਰੂਪ ਧਾਰਨ ਕਰਕੇ ਉਹ ਨਾਟਕ ਕਰਦੀ ਆ ਤੇ ਗੁਰਨਾਨਕ ਨਦੀ ਪੂਜਾ ਕਰਨ ਵਾਲੇ ਸਾਰੇ ਨਾਨਕ ਸਰੀਆਂ ਨੂੰ ਤੇ ਵਿੱਚੇ ਬਾਬਾ ਜੀ ਤੁਸੀਂ ਉਹ ਤਾਂ ਤੁਸੀਂ ਕਿਹਾ ਨਹੀਂ ਅਸੀਂ ਬੀਬੀ ਨੂੰ ਤੇ ਨਾਲ ਉਹ ਤਿਆਰ ਕਰਨ ਵਾਲਿਆਂ ਨੂੰ ਨੱਕ ਚ ਨੱਗੇੜ ਪਾ ਕੇ ਲੈ ਆਵਾਂਗੇ ਉਦੋਂ ਕਿੱਥੇ ਸੀ ਸੰਤ ਸਮਾਜ ਸਾਰਾ ਗੁਰਨਾਨਕ ਦੇ ਮਹਾਰਾਜ ਦੀਆਂ ਫੋਟੋ ਜਿਹੜੀਆਂ ਤੁਸੀਂ ਉੱਥੇ ਪੂਜਦੇ ਆਂ ਉਹਨਾਂ ਫੋਟੋਆਂ ਦੇ ਪ੍ਰਿੰਟ ਕੱਟ ਕੇ ਸ਼ਰਾਰਤੀਆਂ ਸਾਰਾ ਵੱਲੋਂ ਟਾਇਲਟ ਵਿੱਚ ਪਾ ਕੇ 플ਸ਼ ਕਰ ਦਿੱਤੇ ਗਏ ਆਂ ਉਦੋਂ ਤੁਹਾਡਾ ਸੰਤ ਸਮਾਜ ਕਿੱਥੇ ਸੀਗਾ ਉਦੋਂ ਤਾਂ ਬਾਬਾ ਬਲबीर ਸਿੰਘ ਤੂੰ ਕਿਹਾ ਨਹੀਂ ਕਿ ਮੈਂ ਸੰਗਲ ਨਾਲ ਬੰਨ ਕੇ ਲੈ ਆ ਕੇ ਨਾਨਕ ਸਰੀਆਂ ਦੇ ਪੈਰਾ ਚ ਸੈੱਡ ਦੂੰਗਾ 3 ਸਾਲ ਪਹਿਲਾਂ ਲੁਧਿਆਣੇ ਦਾ ਇੱਕ ਫਿਰਕੂ Hindu ਅਨੈਲ ਅਰੋੜਾ ਜਿਨੇ ਇਹ ਗੱਲ ਆਖੀ ਸੀ ਸੰਗਤ ਜੀ ਧਿਆਨ ਨਾਲ ਸੁਣਿਓ ਅਨੈਲ ਅਰੋੜੇ ਨੇ ਇਹ ਗੱਲ ਆਖੀ ਸੀ ਵੀ ਗੁਰਨਾਨਕ ਦੇਵ ਦੇ ਮਾਤਾ ਪਿਤਾ ਮਹਤਾ ਕਾਲੂ ਜੀ ਤੇ ਤ੍ਰਿਪਤਾ ਦੇਵੀ ਜੇ ਵਿਆਹ ਤੋਂ ਵਿਆਹ ਤੋਂ ਬਾਅਦ ਟੇਮਣਾ ਸੋਇਆ ਸੌ ਜਾਇਆ ਕਰਦੇ ਹਜੇ ਗੱਲ ਤਾਂ ਉਹਨੇ ਹੋਰ ਆਕੀ ਸੀ ਕਹਿਣੀ ਮੇਰਾ ਜਮੀਰ ਆਤਮਾ ਉਹ ਪ੍ਰਵਾਨ ਨਹੀਂ ਕਰੀ ਵੀ ਮੈਂ ਉਹ ਗੱਲ ਆਪਦੇ ਮੂੰਹੋਂ ਰਿਪੀਟ ਕਰਾਂ ਉਹ ਕਹਿੰਦੇ ਵੀ ਜੇ ਇਹਨਾਂ ਦੇ ਸਰੀਰਕ ਸਮਾਨ ਤਾਂ ਨਾ ਬਣਦੇ ਤੇ ਸਿੱਖ ਪੈਦਾ ਨਹੀਂ ਸੀ ਹੋਣੇ ਸੀ ਓਏ 50 ਕਿਲੋਮੀਟਰ ਜਗਰਾਉ ਤੋਂ ਲੁਧਿਆਣਾ ਪੈਂਦਾਗਾ ਤੇ ਕਿਸੇ ਇੱਕ ਨਾਨਕ ਸਰਗੇ ਦੇ ਮੂੰਹੋਂ ਜ਼ੁਬਾਨੋਂ ਇਹ ਗੱਲਬਾਤ ਨਿਕਲ ਗਈ ਹੋਗੀ ਵੀ ਸੰਤ ਸਮਾਜ ਇਕੱਠਾ ਕਰਕੇ ਬਲਬੀਰ ਸਿੰਘ ਨੂੰ ਸੱਦ ਕੇ ਤੇ ਨੈਲ ਰੋਡ ਨੂੰ ਲਿਆ ਕੇ ਨਾਨਕ ਸਰਿਆਂ ਦੀ ਬੁੱਕਲ 'ਚ ਸੜ ਦੂਗਾ ਅੱਜ ਵੀ ਫਤੇਨਾਮਾ ਦੇ ਵਿੱਚ ਨੋਟ ਛਾਪ ਪ੍ਰੈਸ ਨੋਟ ਛਪਿਆ ਹੋਇਆ ਫਤਿਹਨਾਮਾ ਦੇ ਵਿੱਚ ਵੀ ਦਾਸ ਦੀ ਫੋਟੋ ਲੱਗੀ ਹੈ ਤੇ ਮੇਰਾ ਉੱਥੇ ਸਟੇਟਮੈਂਟ ਕੀ ਸੀ ਮੈਂ ਵੰਗਾ ਰਿਹਾ ਸੀ ਗਵਰਨਮੈਂਟ ਤੇ ਪੁਲਿਸ ਨੂੰ ਵੀ ਜੇ ਨੈਲਰ ਰੋਡ ਆ 2-3 ਦਿਨਾਂ ਦੇ ਵਿੱਚ ਨਾ ਫੜਿਆ ਗਿਆ ਤੇ ਅਸੀਂ ਇਹਦੇ ਪਿੱਛੇ ਪਏ ਹੋਏ ਆ ਜੇ ਸਾਡੇ ਹੱਥ ਆ ਗਿਆ ਤੇ ਨੈਲਰ ਰੋਡ ਨੂੰ ਮਾਰਨਾ ਨਹੀਂ ਦੀ ਜੀ ਵੱਡ ਕੇ ਅਦਾਲਤ 'ਚ ਪੇਸ਼ ਹੋਵਾਂਗੇ ਵੀ ਅਸੀਂ ਸਿੱਖਾਂ ਤੇ ਸਾਡੇ ਪਹਿਲੀ ਪਾਤਸ਼ਾਹੀ ਦੇ ਵਿਰੋਧ ਦੇ ਨੇ ਆ ਬਿਆਨਬਾਜ਼ੀ ਕੀਤੀ ਸੀ ਤੇ ਅਸੀਂ ਇਹਦੀ ਜੀ ਵੱਡੀ ਆ ਉਦੋਂ ਤੁਸੀਂ ਨੀ ਸਮਾਜ ਸੱਤ ਸਮਾਜ ਇਕੱਠਾ ਕੀਤਾ 3 ਦਿਨ ਪਹਿਲਾਂ ਅੱਜ ਤੋਂ ਆ ਦੋ ਤਿੰਨ ਦਿਨ ਪਹਿਲਾਂ ਸਾਰਾ ਪੰਜਾਬ ਪੱਬਾ ਭਾਰ ਸੀ ਗੰਦੇ ਪਾਣੀ ਨੂੰ ਲੈ ਕੇ ਕਾਲੇ ਪਾਣੀ ਨੂੰ ਲੈ ਕੇ ਮੋਰਚਾ ਲੱਗਾ ਸੀ ਲੁਧਿਆਣੇ ਕਿੰਨੀਆਂ ਸਿੱਖਾਂ ਦੀਆਂ ਦਸਤਾਰਾਂ ਲਈਆਂ ਉਹ ਭਈਆਂ ਨੇ ਸਿੱਖਾਂ ਨੂੰ ਵੰਗਾਰਤਾ ਪੰਜਾਬ ਦੀ ਧਰਤੀ ਤੇ ਆ ਕੇ 50 ਕਿਲੋਮੀਟਰ ਪੈਂਦਾ ਨਾਨਕਸਰ ਤੇ 800 1500 ਦਾ 88 ਟੂਠਾਂ ਦੀਆਂ ਗੱਲਬਾਤ ਕਰਦੇ ਆ ਤੁਸੀਂ ਤੇ ਸੰਤ ਸਮਾਜ ਨੂੰ ਵਾ ਤੁਸੀਂ ਅਪੀਲ ਨਹੀਂ ਕੀਤੀ ਵੀ ਅੱਜ ਸੰਤ ਸਮਾਜ ਇਕੱਠਾ ਹੋ ਜੇ ਵੀ ਕੈਂਸਰ ਹੁੰਦਾ ਬੱਚਿਆਂ ਨੂੰ ਸੰਗਤਾਂ ਨੂੰ ਵੀ ਸੰਗਤ ਸਾਡੀ ਹੈਗੀ ਤੇ ਆਪਾਂ ਉਹਨਾਂ ਨੂੰ ਬਚਾਲ ਗਏ ਸੰਤ ਸਮਾਜ ਇਕੱਠਾ ਨਹੀਂ ਕੀਤਾ ਸੰਗਤ ਦੇ ਜੇ ਅੰਕੜੇ ਕੱਢਣੇ ਹੁਣ ਪਿੰਡਾਂ ਦੇ ਹਿਸਾਬ ਨਾਲ ਨਹੀਂ ਜ਼ਿਲ੍ਹਿਆਂ ਦੇ ਹਿਸਾਬ ਨਾਲ ਵੇਖਗੇ ਤੇ ਪੰਜਾਬ ਦੇ ਵਿੱਚ ਹਰੇਕ ਜ਼ਿਲ੍ਹੇ ਦੇ ਵਿੱਚ ਰੋਜ਼ ਇੱਕ ਰੇਪ ਹੁੰਦਾ ਰੇਸ਼ੋ ਆ ਤੇ ਇੱਕ ਮੌਤ ਦੀ ਚਿੱਟੇ ਨਾਲ ਨੌਜਵਾਨਾਂ ਦੀ ਤੇ ਸੰਤਾਂ ਲਈ ਤਾਂ ਸੰਗਤ ਹੁੰਦੀ ਆ ਸਤ ਜੀ ਸਾਰਾ ਪੰਜਾਬ ਤੁਹਾਡੇ ਬੱਚੇ ਆ ਤੇ ਤੁਸੀਂ ਕਦੇ ਸੰਤ ਸਮਾਜ ਦਾ ਇਕੱਠ ਨਹੀਂ ਕੀਤਾ ਕਦੇ ਬਾਬਾ ਬਲਦੀਰ ਸਿੰਘ ਤੂੰ ਕਿਆ ਨਹੀਂਦਾ ਵੀ ਨਸ਼ਾ ਵੇਚਣ ਵਾਲੇ ਨੂੰ ਰੇਪ ਕਰਨ ਵਾਲੇ ਨੂੰ ਬੰਨ ਕੇ ਲਿਆ ਕੇ ਅਸੀਂ ਇੱਥੇ ਸੈੱਟ ਲੈਣੇ ਆ ਵੀ ਜਿਵੇਂ ਵੀ ਦੂਜੇ ਵਢੇਰਿਆਂ ਨੇ ਸਾਡਿਆਂ ਨੇ ਸਜ਼ਾ ਦਿੱਤੀ ਸੀਗੀ ਤੁਹਾਨੂੰ ਇਹ ਸਾਧੂ ਇਹ ਚੰਗੇ ਹੋਗੇ ਜਿਨ੍ਹਾਂ ਦੇ ਉੱਤੇ ਦੋਸ਼ ਲਾ ਕੇ ਨਾਲੇ ਬੀਬੀ ਵੱਲੋਂ ਲੱਗੇ ਆ ਮੇਰੇ ਵੱਲੋਂ ਨਹੀਂ ਲਾਇ ਲੂਏਗੇ ਕਿ ਮੈਂ ਤਾਂ ਇਹਨਾਂ ਦੇ ਸਿਸਟਮ ਤੇ ਲਾਇਆ ਵੀ ਤੁਹਾਡੇ ਸਿਸਟਮ 'ਚ ਇਹ ਹੋਇਆ ਤੇ ਵਿਦ ਪ੍ਰੂਫ ਲਾਏ ਜਾਂ ਬੱਚਿਆਂ ਨੇ ਗਵਾਹੀਆਂ ਦਿੱਤੀਆਂ ਤਾਂ ਲਾਏ ਆ। ਉਹ ਪੰਜਾਬ ਦੇ ਵਿੱਚ ਰੋਜ਼ ਰੇਪ ਹੋ ਰਿਹਾ, ਤੀਜੇ ਦਿਨ ਬੇਆਦਬੀ ਹੋ ਰਹੀ ਆ। ਦੂਜੇ ਦਿਨ ਨੇ ਇੱਕ ਦਿਨ ਛੱਡ ਕੇ ਰੇਪ ਹੋ ਰਿਹਾ, ਕੁੜੀਆਂ ਸੇਫ ਨਹੀਂ ਹੈਗੀਆਂ। 80% ਕੁੜੀਆਂ ਵਿਆਹੀਆਂ ਹੋਈਆਂ ਨੂੰ ਧੋਖੇ ਦੇ ਕੇ ਨੌਜਵਾਨਾਂ ਨੇ ਬਾਹਰ ਉੱਠ ਗਏ ਤੇ ਉਹ ਆਪਦੇ ਪੇਕੇ ਪਿੰਡ ਦੁਖੀ ਬੈਠੀਆਂ ਬਿਨਾਂ ਤਲਾਕਾ ਦੇ ਵਿੱਚੋਂ ਤੁਸੀਂ ਕਿਸੇ ਨੇ ਕਿਹਾ ਨਹੀਂ ਅਸੀਂ ਉਹਨਾਂ ਨੂੰ ਨਕੇਲ ਪਾ ਕੇ ਲੈ ਆਈਏ। ਮਹਿਰੋਂ ਵਾਲਾ ਹੀ ਸਾਨੂੰ ਚੇਤੇ ਆ ਗਿਆ। ਕੱਲਾ ਵੀ ਉਹ ਦੋਖੀ ਆ ਬਈ ਪੰਥ ਦਾ ਉਹਨੇ ਇਹਨਾਂ ਤੇ ਦੋਸ਼ ਲਾਤੇ। ਬਹੁਤ ਮਾੜੀ ਗੱਲ ਸੰਗਤ ਇਹ ਵਿਚਾਰੇ ਵੀ ਇਹ ਮੇਰੇ ਦੁਸ਼ਮਣ ਨਹੀਂ ਹੈ ਮੈਂ ਤਾਂ ਇਹਨਾਂ ਨੂੰ ਆਪਦੇ ਮਗਰ ਲਾ ਲਿਆ ਇਹ ਤਾਂ ਦੁਸ਼ਮਣ ਥੋੜੇ ਆ ਪੰਜਾਬ ਦੇ ਆ ਮੜਾ ਮੋਟਾ ਸੋਚੋ ਵੀ ਬੰਦੀ ਸਿੰਘਾਂ ਨੂੰ ਕਿੰਨਾ ਟਾਈਮ ਹੋ ਗਿਆ ਬੰਦੀ ਹੋਇਆਂ ਨੂੰ ਆ ਡਿਬੜੂ ਗੜ੍ਹ ਦੇ ਵਿੱਚ ਜਿਹੜੇ ਬੰਦ ਬੈਠੇ ਆ ਉਹ ਥੋੜੇ ਹੀ ਆ ਆਪਣੇ ਪੰਜਾਬ ਦੇ ਧੀਆਂ ਪੁੱਤ ਆਪਣੇ ਭਰਾ ਹੀ ਆ ਸੰਤ ਸਮਾਜ ਨੇ ਇਕੱਠਾ ਕੀਤਾ ਬਈ ਸਰਕਾਰ ਨੂੰ ਬੰਗਾਰਿਆ ਨਹੀਂ ਹੈਗਾ ਇੱਥੇ ਮੇਰੇ ਵਿਰੁੱਧ ਤਾਂ ਤੁਸੀਂ ਕੰਪਲੇਂਟ ਪੇਪਰ ਜਾ ਚੱਕ ਕੇ ਪੁਲਿਸ ਅਫਸਰ ਨੂੰ ਬੜਾਤਾ ਵੀ ਕਿੰਨੇ ਦਿਨਾਂ ਚਾਰਵਾਈ ਕਰੋਗੇ ਪ੍ਰਸ਼ਾਸਨ ਨੂੰ ਮੈਂ ਕਿਹੜਾ ਚਾਉਣਾ ਵੀ ਤੁਸੀਂ ਜਿਹੜੀ ਇਹਨਾਂ ਨੇ ਕੰਪਲੀਟ ਦਿੱਤੀ ਹੈ ਤੁਸੀਂ ਮੇਰੇ ਤੇ ਐਫ ਆਈ ਆਰ ਦਰਜ ਕਰ ਦੋ ਕੋਈ ਚੱਕਰ ਨਹੀਂ ਹੈਗਾ ਮੈਂ ਇੱਕ ਗੱਲ ਦੱਸ ਦੇਵਾਂ ਵੀ ਮੈਂ 31 ਅਗਸਤ ਜਿੱਦੇ ਦਾ ਚਰਨ ਘਾਟਾ ਵਾਲਾ ਸਾਥ ਕੁੱਟਿਆ ਉਦੋਂ ਦਾ ਮੈਂ ਘਰੇ ਨਹੀਂ ਗਿਆ ਗਿਆ ਉਦੋਂ ਦਾ ਮੈਂ ਘਰੇ ਨਹੀਂ ਗਿਆ ਮੈਂ ਮੈਨੂੰ ਜਦੋਂ ਇਹਨਾਂ ਬਾਰੇ ਪਤਾ ਲੱਗਾ ਠੀਕ ਹੈ ਤੁਸੀਂ ਕਮਾਲ ਕਰੀ ਜਾਂਦੇ ਆ ਤੁਸੀਂ ਉੱਥੇ ਸਟੇਜ ਸਜਾ ਲਈ ਤੁਸੀਂ ਸੰਤ ਸਮਾਜ ਇਕੱਠਾ ਕਰ ਲਿਆ ਵੀ ਸਾਡੇ ਤੇ ਦੋਸ਼ ਲਾ ਕੇ ਉਹ ਦੋਸ਼ ਸੱਚੇ ਆ ਅਖਬਾਰਾਂ ਦੀਆਂ ਖਬਰਾਂ ਉਹ ਕਟੰਗੀਆਂ ਪਈਆਂ ਸਾਡੇ ਕੋਲੇ ਕੀ ਕੁਝ ਹੋਇਆ ਉੱਥੇ ਉਹਦੀ ਤਾਂ ਤੁਸੀਂ ਗੱਲਬਾਤ ਨਹੀਂ ਕਰਦੇਗੇ ਮੈਨੂੰ ਖੜਨ ਦੇ ਤੌਰ ਤੇ ਆ ਤੇ ਉੱਤੋਂ ਕਹਿੰਦੇ ਜੇ ਗਵਰਨਮੈਂਟ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਮੈਰੋ ਵਾਲੇ ਤੇ ਫਿਰ ਕਾਰਵਾਈ ਸਿੰਘਾਂ ਨੂੰ ਕਰਨੀ ਆਉਦੀ ਆ ਤੁਸੀਂ ਆਪਦੇ ਸਿੰਘਾਂ ਤੋਂ ਕਾਰਵਾਈ ਕਰਾ ਲਓ ਤੁਸੀਂ ਆਪਦੇ ਸਿੰਘਾਂ ਨੂੰ ਕਰਾ ਲਓ ਸਿੰਘਾਂ ਤੋਂ ਕਰਾ ਲਓ ਇੰਨਾ ਤਾਮ ਚਾ ਹਮਾ ਸੋਡੇ ਕੋਲੇ ਸਿੰਘਾਂ ਤੋਂ ਕਾਰਵਾਈ ਕਰਾ ਲਓ ਤੇ ਸਿੰਘਾਂ ਨੂੰ ਮੈਂ ਕਹਿਣਾ ਚਾਹੁੰਨਾ ਮੇਰਾ ਸੋਡੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ ਜਿਹਨੇ ਚੜ ਕੇ ਆਉਣਾ ਮੇਰੇ ਤੇ ਤਾਂ ਹਸਾਬ ਕਿਤਾਬ ਜਾ ਲਾ ਕੇ ਆਇਓ ਫਿਰ ਨਾ ਕਿਓ ਦੱਸਿਆ ਨਹੀਂ ਵੀ ਅਸੀਂ ਤਾਂ ਮੈਂ ਤਾਂ ਹਰੇਕ ਨੂੰ ਇਹ ਗੱਲਬਾਤ ਕਹਿਣਾ ਵੀ ਮੈਂ ਕੁਝ ਕੁ ਪਰਿਵਾਰਾਂ ਨੇ ਤੇ ਕੁਝ ਕੁ ਆਪਦੇ ਸਰਕਲ ਦੇ ਸੰਗਾਂ ਨੇ ਗੱਲਬਾਤ ਕੀਤੀ ਸੀ ਬਾਬਾ ਜੀ ਵੀ ਹੁਣ ਆਪਾਂ ਇਹਨਾਂ ਦਾ ਕਲੀਅਰ ਹੋ ਗਿਆ ਵੀ ਇਹਨਾਂ ਨੇ ਇੱਕ ਕਰਤੂਤਾ ਕੀਤੀਆਂ ਤੇ ਆਪਾਂ ਇਹ ਸੋਚ ਕੇ ਵੀ ਦੀ ਇਹਨਾਂ ਨੂੰ ਸਜ਼ਾ ਕੀ ਦੇਣੀ ਆ ਤੇ ਆਪਾਂ ਹੁਣ ਖੜਾਣਾ ਨਹੀਂ ਪਾਉਣਾਗਾ ਵੀ ਆਪਾਂ ਪੰਥ ਦੀ ਤੇ ਬਾਣੀ ਦੀ ਬੇਇੱਜ਼ਤੀ ਜੀ ਹੁੰਦੀ ਆ ਕਿ ਆਪਾਂ ਦੂਜੇ ਦਿਨ ਇਹ ਵੀਡੀਓ ਆਡੀਓ ਨਾਸ਼ਾ ਟੈੱਕ ਕਰਕੇ ਤੇ ਸਾਨੂੰ ਤਾਂ ਦੋ ਤਿੰਨ ਦਿਨਾਂ ਦੇ ਵਿੱਚ ਚਾਰ ਬੱਚਿਆਂ ਨੇ ਆਪਦੀਆਂ ਵੀਡੀਓ ਬਣਾ ਕੇ ਭੇਜਤੀਆਂ ਵੀ ਸਾਡੇ ਦਾ ਫਲਾਣੇ ਬਾਬੇ ਨੇ ਸਾਡੇ ਨਾਲ ਕੀਤਾ ਨਾਨਕਸਰ ਦੇ ਵਿੱਚ ਜਗਰਾਉਂ ਥਾਠ ਦੇ ਵਿੱਚ ਤੇ ਬਾਬਾ ਬਲਵੀਰ ਸਿੰਘ ਜੀ ਛੋਟਾ ਸਤਕਾਰ ਆ ਤੁਸੀਂ ਫਰਲਾ ਛੱਡਿਆ ਨੈਗ ਸਿੰਘ ਆ ਤੁਸੀਂ ਬਾਣਾ ਪਾਇਆ ਵਿਆ ਬਾਬਾ ਜਿਹੜਾ ਉੱਥੇ ਬੱਚਿਆਂ ਦੇ ਨਾਲ ਹੋਗੀ ਗੱਲਬਾਤ ਜੱਟ ਚਰਨ ਘਟ ਵਾਲੇ ਡੇਰੇ 'ਚ ਹੋਗੀ ਉਹਦਾ ਤੁਸੀਂ ਜ਼ਿਕਰ ਨਹੀਂ ਕੀਤਾ ਤੁਸੀਂ ਉੱਥੇ ਮਾੜਾ ਮੋਟਾ ਇਹਨਾਂ ਨੂੰ ਵੀ ਤਾਂ ਕੋਸਦੇ ਵੀ ਆ ਕੀ ਹੋ ਗਿਆ ਇਦਾਂ ਗੱਲਾਂ ਬਾਤਾਂ ਨਹੀਂ ਕਰੀਦੇ ਆਂ ਦੀਆਂ ਜੇ ਨੈਗ ਸਿੰਘ ਆ ਤੇ ਨਿੰਗਾ ਸਿੰਘ ਆਲੀ ਗੱਲਬਾਤ ਕਰਨੀ ਚਾਹੀਦੀ ਆ ਤੇ ਕਰੋ ਤੇ ਆਪਾਂ ਤਾਂ ਕਰਾਂਗੇ ਕੀਤੀ ਆ ਪਹਿਲਾਂ ਵੀ ਕੀਤੀ ਸੀ ਜਿੰਨਾ ਚਿਰ ਸਾਹ ਚੱਲਦੇ ਕਰਾਂਗੇ ਮੈਂ ਪਹਿਲਾਂ ਵੀ ਕਿਹਾ ਸੀ ਪੁਲਿਸ ਮੇਰੇ ਤੇ ਕਾਰਵਾਈ ਕਰੇ ਮੈਂ ਇਹਨਾਂ ਤੇ ਦੋਸ਼ ਲਾਏ ਆ ਦੋਸ਼ ਜਿਹੜੇ ਖਵਾਰਾ ਚ ਆਏ ਆ ਉਹੋ ਸੰਗਤ ਮੂਰੇ ਰੱਖੇ ਆ ਲੋਕਾਂ ਨੇ ਜਿਹੜੀਆਂ ਗੱਲਬਾਤ ਹੱਦ ਬੀਤੀਆਂ ਦੱਸੀਆਂ ਉਹ ਮੈਂ ਸੰਗਤ ਦੇ ਸਾਹਮਣੇ ਰੱਖਾਂਗਾ ਵੀ ਆਹ ਕੁਝ ਹੁੰਦਾ ਤੇ ਇਹ ਮੇਰੇ ਤੇ ਜੇ ਇਸ ਪ੍ਰਤੀ ਕੋਈ ਐਫ ਆਈ ਆਰ ਹੁੰਦੀ ਆ ਤੇ ਹੋ ਜੇ ਕੋਈ ਚੱਕਰ ਨਹੀਂ ਜਿੱਥੇ ਦੂਜੇ ਪਾਰਚੇ ਮੈਂ ਇਹ ਵੀ ਭੁਗਤ ਲੂੰਗਾ ਪੁਲਿਸ ਮੈਨੂੰ ਸੱਦੂਗੀ ਮੈਂ ਜਾਊਂਗਾ ਮੈਂ ਬਾਹਰੰ ਤੇਰੀ ਰਹਿਣਾ ਵਾ ਮੈਂ ਘਰੇ ਤਾਂ ਗਿਆ ਹੀ ਨਹੀਂ ਮੈਨੂੰ ਤਾਂ ਤਿੰਨ ਚਾਰ ਮਹੀਨੇ ਹੋ ਗਏ ਮੈਂ ਜਾਂਦਾ ਨਹੀਂ ਘਰ ਦੇ ਨਾਲ ਤਾਂ ਪਹਿਲਾਂ ਵੀ ਹੈ ਨਹੀਂ ਠੀਕ ਆ ਤੇ ਜੇ ਤੁਸੀਂ ਕਹੋਗੇ ਵੀ ਇਸ ਗੱਲ ਨੂੰ ਵਧਾਉਣਾ ਵਾ ਤੇ ਫੇਰ ਭਾਈ ਇਹਨਾਂ ਦੇ ਹੱਥ ਦੇ ਵਿੱਚ ਆ ਵੀ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ ਮੈਂ ਤਾਂ ਹੈਰਾਨ ਇਸ ਗੱਲ ਤੇ ਓਏ ਜਿਨ੍ਹਾਂ ਨੇ ਗੁਰਨਾਨਕ ਦੇਵ ਮਹਾਰਾਜ ਦੀਆਂ ਇੰਨੀਆਂ ਬੇਆਦਮੀਆਂ ਹੋਈਆਂ ਕਰੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਇੰਨੀਆਂ ਬੇਆਦਮੀਆਂ ਹੋਈਆਂ ਗੁਰੂ ਗੋਬਿੰਦ ਸਿੰਘ ਜੀ ਬਾਰੇ ਇੰਨਾ ਕੁਝ ਬੋਲ ਦਿੱਤਾ ਉਦੋਂ ਸੰਤ ਸਮਾਜ ਇਕੱਠਾ ਨਹੀਂ ਹੋਇਆ ਕਿੰਨਿਆਂ ਮਾਵਾਂ ਦੇ ਪੁੱਤ ਕਿੰਨੀਆਂ ਧੀਆਂ ਦੇ ਸੁਹਾਗ ਉੱਜੜ ਗਏ ਨਸ਼ੇ ਦੇ ਨਾਲ ਉਦੋਂ ਸੰਤ ਸਮਾਜ ਇਕੱਠਾ ਨਹੀਂ ਹੋਇਆ ਕਾਲੇ ਪਾਣੀਆਂ ਦੇ ਨਾਲ ਓਏ ਸਾਰੇ ਪੰਜਾਬ ਨੂੰ ਕੈਂਸਰ ਹੋਣ ਲੱਗਾ ਵਾ ਉਦੋਂ ਸੰਤ ਸਮਾਜ ਇਕੱਠਾ ਨਹੀਂ ਹੋਇਆਗਾ ਤੇ ਜੇ ਇੱਕ ਡੇਰੇ ਦੀ ਸਚਾਈ ਬਾਹਰ ਆ ਗਈ ਤੇ ਸੰਤ ਸਮਾਜ ਇਕੱਠਾ ਕਰਕੇ ਮਹਿਰੋ ਵਾਲੇ ਨੂੰ ਅੱਗੇ ਲੱਗੀ ਜਲਪਾ ਕੇ ਲੈਉਣੀ ਖਾਲਾ ਜੀ ਦਾ ਵਾੜਾ ਨਹੀਂ ਹੈਗਾ ਮਹਿਰੋ ਵਾਲੇ ਨੂੰ ਫੜ ਕੇ ਲੈਣਾ ਬਾਬਾ ਬੂਬੀ ਸਿੰਘ ਜੀ ਇਹ ਤਾਂ ਤੁਸੀਂ ਇੱਥੋਂ ਆਲ ਦੇ ਸਿੰਘਾਂ ਸੰਗਾਂ ਨੂੰ ਕਹੋ ਮਾੜੀ ਮੋਟੀ ਗੱਲਬਾਤ ਕਰਨ ਮੇਰੇ ਨਾਲ ਚੜ ਕੇ ਆਉਣਾ ਮੇਰੇ ਤੇ ਉਹਨਾਂ ਨੂੰ ਦੋ ਥਿਆਰ ਬਥੇਰੇ ਆ ਤੁਹਾਡੇ ਕੋਲ ਉਹਨਾਂ ਨੂੰ ਵੀ ਤਾਂ ਪਤਾ ਲੱਗੇ ਵੀ ਉਧਰੋਂ ਕੀ ਚੱਲਦਾ ਇਸ ਕਰਕੇ ਸੰਗਤ ਜੀ ਸੰਗਤ ਮੈਨੂੰ ਕਵੇ ਜੁੱਤੀਆਂ ਝਾੜ ਤਾਂ ਮੈਂ ਜੁੱਤੀਆਂ ਝਾੜੂਗਾ ਸੰਗਤ ਸੰਗਤ ਕਵੇ ਸਾਡੇ ਮੂਰੇ ਝੌਕ ਇਹ ਮਹਿਰੋਂ ਵਾਲਿਆ ਤੂੰ ਗਲਤ ਹੈ ਤੇ ਮੈਂ ਸੰਗਤ ਤੋਂ ਮਾਫੀ ਮੰਗੂਗਾ ਤੇ ਜਿਉਂਦੇ ਜਿਵੇਂ ਤੇ ਜੇ ਚਿੱਟ ਕੱਪੜੇ ਤੇ ਜਾਂ ਇਸ ਸਟੇਜ ਤੇ ਬੈਠੇ ਸਾਹਦ ਕਹਿ ਦੇਣਗੇ ਵੀ ਮਹਿਰੋਂ ਵਾਲੇ ਦਾ ਪੋਟਾ ਪੋਟਾ ਅਸੀਂ ਵੜਦੇ ਆਂਗੇ ਤੇ ਮਹਿਰੋਂ ਵਾਲੇ ਤੋਂ ਮਾਫੀ ਮੰਗਾਵਾਂਗੇ ਇਹ ਤੁਸੀਂ ਸੁਪਨੇ ਚ ਗੱਲਾਂ ਬਾਤਾਂ ਆਖਦੀਆਂ ਸੁੱਤੇ ਪਿਆ ਨੇ ਸਟੇਜਾਂ ਦੇ ਉੱਤੇ ਮਹਿਰੋਂ ਵਾਲਾ ਕੋਈ ਐਹੋ ਜਿਹੀ ਸ਼ੈ ਨਹੀਂ ਹੈ ਜਿੱਦੋਂ ਤੁਸੀਂ ਇਸ ਸਟੇਜ ਤੇ ਬਹਿ ਕੇ ਖੜ ਕੇ ਮਾਫੀ ਮੂਫੀ ਮੰਗਵਾ ਲੋਂਗੇ ਰੱਬੀ ਰੱਖਾ ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ